ਜੋ ਲੋਕ Social Media ਤੇ ਕੰਮ ਕਰਨਾ ਚਾਹੁੰਦੇ ਨੇ ਪਰ ਕਿਸੇ ਕਾਰਨ, ਕਿਸੇ ਰੀਜ਼ਨ ਜਾਂ ਕਿਸੇ ਮਜਬੂਰੀ ਕਾਰਨ ਉਹ ਆਪਣਾ ਚਿਹਰਾ ਨਹੀਂ ਦਿਖਾ ਸਕਦੇ ਜਾਂ Social Media ਤੇ ਸਾਹਮਣੇ ਨਹੀਂ ਆ ਸਕਦੇ, ਉਹਨਾਂ ਵਾਸਤੇ ਮੈਂ ਦਸ ਆਈਡੀਆ ਆਈਡੀਆਜ਼ ਦੱਸਣ ਲੱਗੀ ਹਾਂ ਚੈਨਲਸ ਦੇ ਕਿ ਜੋ ਤੁਸੀਂ ਕ੍ਰੀਏਟ ਕਰਕੇ Social Media ਤੋਂ ਵਧੀਆ ਕਮਾਈ ਕਰ ਸਕਦੇ ਹੋ ਬਿਨਾਂ ਚਿਹਰਾ ਦਿਖਾਏ। ਠੀਕ ਹੈ, ਕਈ ਵਾਰੀ ਹੁੰਦਾ ਹੈ ਕਿ ਅਸੀਂ ਕਿਸੇ ਫੀਲਡ ਵਿੱਚ ਜੌਬ ਕਰ ਰਹੇ ਹੁੰਦੇ ਹਾਂ ਤੇ ਉੱਥੇ ਸਾਨੂੰ ਅਲੋ ਨਹੀਂ ਹੁੰਦਾ ਕਿ ਅਸੀਂ Social Media ਤੇ ਹੋਈਏ ਜਾਂ ਫਿਰ Social Media ਤੇ ਆਪਣੀਆਂ ਕੋਈ ਵੀਡੀਓ ਪਾਈਏ ਆਪਣੀ ਪਹਿਚਾਣ ਦੇ ਜ਼ਰੀਏ। ਠੀਕ ਹੈ, ਤੇ ਤੁਸੀਂ ਉਹਨਾਂ ਚੀਜ਼ਾਂ ਨੂੰ ਜਿਹੜੀਆਂ ਮੈਂ ਚੈਨਲਸ ਆਈਡੀਆ ਦੱਸਣ ਲੱਗੀ ਹਾਂ, ਤੁਸੀਂ ਉਹਨਾਂ ਤੇ ਬਿਨਾਂ ਚਿਹਰਾ ਦਿਖਾਏ Social Media ਤੋਂ ਬਹੁਤ ਵਧੀਆ ਕਮਾਈ ਕਰ ਸਕਦੇ ਹੋ। ਠੀਕ ਹੈ, ਕਈ ਵਾਰੀ ਚਲੋ ਕਈਆਂ ਦੀ ਜੌਬ ਦਾ ਹੀ ਰੀਜ਼ਨ ਨਹੀਂ ਹੁੰਦਾ, ਕਈਆਂ ਨੂੰ ਅਨਕੰਫਰਟੇਬਲ ਲੱਗਦਾ ਆ ਜਾਂ ਉਹਨਾਂ ਵਿੱਚ ਕੌਨਫੀਡੈਂਸ ਨਹੀਂ ਹੁੰਦਾ ਸਟਾਰਟਿੰਗ ਤੋਂ, ਪਰ ਉਹ ਚਾਹੁੰਦੇ ਨੇ ਕਿ ਘਰੇ ਬੈਠੇ ਕਮਾਈ ਕਰ ਸਕੀਏ। ਤੇ Social Media ਇੱਕ ਅਜਿਹਾ ਪਲੇਟਫਾਰਮ ਆ ਜਿੱਥੇ ਤੁਸੀਂ ਆਪਣਾ ਕੋਈ ਤੁਹਾਡਾ ਟਾਈਮ ਨਹੀਂ, ਪੱਕਾ ਟਾਈਮ ਟੇਬਲ ਨਹੀਂ ਕਿ ਤੁਸੀਂ ਇੰਨੇ ਟਾਈਮ ਤੇ ਹੀ ਕੰਮ ਕਰਨਾ ਆ। ਉਹ ਤੁਹਾਡੀ ਆਪਣੀ ਮਰਜ਼ੀ ਦੇ ਅੰਡਰ ਹੁੰਦਾ ਆ ਕਿ ਤੁਸੀਂ ਕਦੋਂ ਕੰਮ ਕਰਨਾ ਆ ਤੇ ਕਦੋਂ, ਮਤਲਬ ਕਿ ਤੁਸੀਂ ਕਿੰਨਾ ਕੰਮ ਕਰਨਾ, ਉਹ ਸਾਰਾ ਕੁਝ ਤੁਹਾਡੇ ਤੇ ਹੀ ਡਿਪੈਂਡ ਹੁੰਦਾ ਆ। ਜਿੰਨਾ ਤੁਸੀਂ ਹਨਾ ਕੰਮ ਕਰ ਸਕਦੇ ਹੋ, ਕਿੰਨਾ ਮਹੀਨੇ ਵਿੱਚ ਕਿੰਨੀਆਂ ਵੀਡੀਓ ਪਾ ਸਕਦੇ ਹੋ, ਤੁਹਾਡੇ ਤੇ ਹੀ ਡਿਪੈਂਡ ਹੁੰਦਾ ਆ ਕਿ ਤੁਸੀਂ ਕਿੱਦਾਂ ਕੰਮ ਕਰਦੇ ਹੋ। ਇਸ ਕਰਕੇ ਸਭ ਤੋਂ ਵਧੀਆ ਪਲੇਟਫਾਰਮ ਆ ਹਾਊਸ ਵਾਈਫ ਵਾਸਤੇ ਜਾਂ ਫਿਰ ਜੋ ਘਰੇ ਬੈਠੇ ਜਾਂ ਫ੍ਰੀ ਬੈਠੇ ਨੇ ਜਾਂ ਤੇ ਜਾਂ ਫਿਰ ਜੋ ਕਿ ਸਾਈਡ ਬਿਜ਼ਨਸ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਬਹੁਤ ਹੀ ਵਧੀਆ ਪਲੇਟਫਾਰਮ ਆ YouTube, ਜਿਹਦੇ ਤੇ ਤੁਸੀਂ ਫੇਸਲੈਸ ਚੈਨਲ ਵੀ ਬਣਾ ਸਕਦੇ ਹੋ ਜੋ ਮੋਨੇਟਾਈਜ਼ ਵੀ ਹੁੰਦੇ ਨੇ ਤੇ ਜਿਨ੍ਹਾਂ ਨੂੰ YouTube ਜਿਹੜਾ ਵਾ ਪੈਸੇ ਵੀ ਦਿੰਦਾ ਆ। ਤੇ ਉਹ ਦਸ ਆਈਡੀਆਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਚਲੋ ਤੁਹਾਡਾ ਤੇ ਆਪਣਾ ਟਾਈਮ ਖਰਾਬ ਕੀਤੇ ਬਿਨਾਂ ਸਟਾਰਟ ਕਰਦੇ ਹਾਂ ਅੱਜ ਦੀ ਇਹ ਵੀਡੀਓ। ਨੰਬਰ ਇੱਕ, ਨਿਊਜ਼ ਚੈਨਲ। ਨੱਬੇ ਪਰਸੈਂਟ ਕੰਮ ਜਿਹੜਾ ਵਾ ਨਿਊਜ਼ ਚੈਨਲਾਂ ਤੇ ਉਹਦਾ ਹੁੰਦਾ ਵਾ ਹੈਡਲਾਈਨ ਦਾ ਹੈਡਲਾਈਨ ਦਾ ਹੁੰਦਾ ਆ। ਤੁਸੀਂ ਇਹ ਨਾ ਸੋਚਿਓ ਕਿ ਉਹਦੇ ਵਿੱਚ ਐਂਕਰ ਹੋਵੇ ਮੈਂ ਜਾਂ ਸਾਹਮਣੇ ਬੋਲ ਰਿਹਾ ਹੋਵੇ ਨਿਊਜ਼ ਉਹ, ਹਨਾ, ਨਹੀਂ, ਉਹ ਇਦਾਂ ਦਾ ਕੁਝ ਨਹੀਂ ਹੁੰਦਾ। ਜ਼ਿਆਦਾ ਕੰਮ ਹੈਡਲਾਈਨ ਦਾ ਹੁੰਦਾ ਵਾ ਜਾਂ ਤੁਹਾਡੀ ਐਡੀਟਿੰਗ ਦਾ ਹੋਏਗਾ ਕਿ ਕਿਸ ਤਰ੍ਹਾਂ ਤੁਸੀਂ ਜੋ ਵੀ ਸ਼ਾਮ ਨੂੰ, ਰਾਤ ਨੂੰ ਨਿਊਜ਼ ਦਾ ਜੋ ਵੀ ਤੁਸੀਂ ਮਟੀਰੀਅਲ ਇਕੱਠਾ ਕੀਤਾ, ਉਸ ਨੂੰ ਸਵੇਰੇ ਐਡਿਟ ਕਰਨਾ, ਉਹਨਾਂ ਵੀਡੀਓਜ਼ ਕਲਿੱਪ ਨੂੰ, ਤੇ ਆਪਣੀ ਵੌਇਸ ਐਡਿਟ ਕਰਨੀ ਹੈ। ਜੇ ਤੁਸੀਂ ਆਪਣੀ ਆਵਾਜ਼ ਵੀ ਨਹੀਂ ਦਿਖਾਉਣਾ ਚਾਹੁੰਦੇ ਜਾਂ ਕਿਸੇ ਨੂੰ ਨਹੀਂ ਸੁਣਾਉਣਾ ਚਾਹੁੰਦੇ, ਤਾਂ ਤੁਸੀਂ ਕਰ ਸਕਦੇ ਹੋ ਕਿ ਉਹਨੂੰ A I ਦੁਆਰਾ ਜਨਰੇਟ ਕਰ ਸਕਦੇ ਹੋ। ਅੱਜ ਕੱਲ੍ਹ A I ਦੁਆਰਾ ਤੁਹਾਡੀ ਆਵਾਜ਼ ਜਿਹੜੀ ਉਹ ਬਦਲੀ ਜਾ ਸਕਦੀ ਆ, ਮੋਟੀ ਪਤਲੀ ਕਿਸੇ ਵੀ ਤਰੀਕੇ ਦੀ ਉਹ ਚੇਂਜ ਹੋ ਸਕਦੀ ਆ। ਠੀਕ ਆ, ਇਸ ਤਰ੍ਹਾਂ ਤੁਸੀਂ ਇਹ ਨਿਊਜ਼ ਜਿਹੜੇ ਚੈਨਲ ਆ, ਇਹਨਾਂ ਤੇ ਬਹੁਤ ਹੀ ਸੋਸ਼ਲ ਟ੍ਰੈਫਿਕ ਹੁੰਦੀ ਆ, ਮਤਲਬ ਬਹੁਤ ਜਲਦੀ ਗਰੋ ਕਰਦੇ ਨੇ ਤੇ ਬਹੁਤ ਹਾਈ ਇਨਕਮ ਇਹਨਾਂ ਚੈਨਲਾਂ ਤੋਂ ਹੁੰਦੀ ਆ। ਤੁਸੀਂ ਇਹ ਚੈਨਲ ਜਿਹੜਾ ਕ੍ਰੀਏਟ ਕਰਕੇ ਬਿਨਾਂ ਚਿਹਰਾ ਦਿਖਾਏ ਆਪਣਾ ਜਿਹੜਾ ਇਨਕਮ ਕਰ ਸਕਦੇ ਹੋ।
ਨੰਬਰ ਦੋ, ਪ੍ਰੇਅਰ ਚੈਨਲ। ਤੁਸੀਂ ਦੇਖਦੇ ਹੋਵੋਗੇ ਕਿ ਜਦੋਂ ਸਵੇਰੇ ਮਾਰਨਿੰਗ ਟਾਈਮ ਆਪਾਂ ਘਰਾਂ ਵਿੱਚ ਦੇਖਦੇ ਹਾਂ ਕਿ ਜਦੋਂ ਜਾਂ ਫਿਰ ਟ੍ਰੈਫਿਕ ਜਦੋਂ ਅਸੀਂ ਟਰੈਵਲ ਕਰਦੇ ਹਾਂ, ਉਦੋਂ ਵੀ ਦੇਖਦੇ ਹਾਂ ਕਿ ਆਪਾਂ ਸਵੇਰੇ ਮਾਰਨਿੰਗ ਟਾਈਮ ਫੋਨ ਦੇ ਜ਼ਰੀਏ YouTube 'ਤੇ ਜਿਹੜੀਆਂ ਪ੍ਰੇਅਰਸ ਲਗਾਉਂਦੇ ਹਾਂ ਆਪਣੇ ਫੋਨ 'ਤੇ। ਆਪਾਂ ਕਿਸੇ ਵੀ ਧਰਮ ਨਾਲ ਰਿਲੇਟਡ ਆ, ਆਪਾਂ ਉਸ ਨਾਲ ਸੰਬੰਧਿਤ ਪ੍ਰੇਅਰ ਤਿਆਰ ਕਰ ਸਕਦੇ ਹਾਂ। ਜਿੱਦਾਂ ਆਪਾਂ ਸਿੱਖ ਧਰਮ ਨਾਲ ਰਿਲੇਟਡ ਆ ਤੇ ਜਪਜੀ ਸਾਹਿਬ ਦਾ ਪਾਠ, ਚੌਪਈ ਸਾਹਿਬ, ਪੰਜਾਂ ਬਾਣੀਆਂ ਦੇ ਪਾਠ ਅਲੱਗ-ਅਲੱਗ ਵੀਡੀਓ ਤਿਆਰ ਕਰ ਸਕਦੇ ਹਾਂ। ਜਿਹੜੀਆਂ ਉਹਨਾਂ ਦੀਆਂ ਵੀਡੀਓ ਤੁਸੀਂ ਐਡੀਟਿੰਗ ਕਰਨੀ, ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਹਾਨੂੰ ਇੱਕ ਵਾਰੀ ਸਿੱਖਣਾ ਪਏਗਾ ਸਰਚ ਕਰਕੇ YouTube ਤੋਂ, ਠੀਕ ਹੈ। ਮੈਂ ਤੁਹਾਨੂੰ ਆਈਡੀਆ ਦੱਸ ਰਹੀ ਹਾਂ, ਮੈਂ ਤੁਹਾਨੂੰ ਇਹ ਨਹੀਂ ਦੱਸ ਸਕਦੀ ਕਿ ਇਹਨਾਂ ਨੂੰ ਆਪਾਂ ਕਿੱਦਾਂ ਬਣਾ ਸਕਦੇ ਹਾਂ। ਤੇ ਤੁਸੀਂ ਉਹਨਾਂ ਨੂੰ ਸਿੱਖ ਕੇ ਤੇ ਇਹਨਾਂ ਨੂੰ ਜਨਰੇਟ ਕਰ ਸਕਦੇ ਹੋ। ਤੇ ਜਿਹੜੀਆਂ ਪ੍ਰੇਅਰ ਚੈਨਲ ਹੁੰਦੇ ਨਾ, ਇਹਨਾਂ ਤੇ ਜੋ ਤੁਹਾਡੀ ਜੋ ਵੀ ਤੁਸੀਂ ਵੀਡੀਓ ਪਾਓਗੇ, ਜਿਸ ਤਰ੍ਹਾਂ ਮੰਨ ਲਓ ਕਿ ਤੁਸੀਂ ਜਪਜੀ ਸਾਹਿਬ ਦੇ ਪਾਠ ਦੀ ਇੱਕ ਵੀਡੀਓ ਪਾਈ, ਵੀਹ ਮਿੰਟ ਦਾ ਪਾਠ ਹੁੰਦਾ ਹੈ, ਹਨਾ, ਵੀਹ ਪੱਚੀ ਮਿੰਟ ਦੀ, ਤੇ ਉਹਦੇ ਵਿੱਚ ਤੁਸੀਂ ਆਪਣੀ ਤੁਹਾਡਾ ਕੋਈ ਵੀ ਆਪਣਾ ਰੋਲ ਨਹੀਂ ਹੈਗਾ, ਸਿਰਫ ਤੁਹਾਡੀ ਐਡੀਟਿੰਗ ਆ ਤੇ ਜਾਂ ਤੁਸੀਂ ਆਪਣਾ ਇੱਕ ਚੈਨਲ ਬਣਾਇਆ ਤੇ ਉਹਦੇ ਤੇ ਇਹ ਵੀਡੀਓ ਪਾਈ, ਹਨਾ, ਤੇ ਉਹ ਇਹੋ ਜਿਹੀਆਂ ਵੀਡੀਓ ਜਿਹੜੀਆਂ ਉਹ ਰਿਪੀਟ ਚੱਲਦੀਆਂ ਨੇ। ਜਿਸ ਤਰ੍ਹਾਂ ਹੁਣ ਜਪਜੀ ਸਾਹਿਬ ਦਾ ਪਾਠ ਕੋਈ ਇੱਕ ਦਿਨ ਵਾਸਤੇ ਥੋੜਾ ਸੁਣੇਗਾ ਹੋ ਤੇ ਜਾਂ ਇੱਕ ਜਾਣਾ ਨਹੀਂ ਸੁਣੇਗਾ, ਹਨਾ, ਹੋ ਸਕਦਾ ਉਹਨੂੰ ਬਾਰ-ਬਾਰ ਰਿਪੀਟ ਤੇ ਚੱਲਣ ਨਾਲ ਬਹੁਤ ਸਾਰੇ ਵਿਊਜ਼ ਆਉਂਦੇ ਨੇ ਤੇ ਤੁਸੀਂ ਉਹਦੇ ਤੋਂ ਬਹੁਤ ਹੀ ਵਧੀਆ ਕਮਾਈ ਕਰ ਸਕਦੇ ਹੋ ਤੇ ਬਹੁਤ ਹੀ ਵਧੀਆ ਜ਼ਰੀਆ। ਸਵੇਰੇ ਸਵੇਰੇ ਲੋਕ ਗੁੱਡ ਅਫਰਮੇਸ਼ਨ ਸੁਣਦੇ ਨੇ ਕਿ ਵਧੀਆ ਚੀਜ਼ਾਂ, ਵਧੀਆ ਗੱਲਾਂ, ਤੇ ਉਹ ਵੀ ਤੁਸੀਂ ਇਸ ਚੈਨਲ ਤੇ, ਪ੍ਰੇਅਰ ਚੈਨਲ ਤੇ ਪਾ ਸਕਦੇ ਹੋ। ਤੁਸੀਂ ਕਥਾ, ਕੀਰਤਨ, ਜੋ ਵੀ ਤੁਸੀਂ ਮਤਲਬ ਕਿ ਪ੍ਰੇਅਰ ਨਾਲ ਰਿਲੇਟਡ ਆ, ਉਹ ਸਭ ਕੁਝ ਪਾ ਸਕਦੇ ਹੋ। ਤੇ ਇਹਦੇ ਵਿੱਚ ਨਾ ਤੁਹਾਡੀ ਕੋਈ ਵੋਇਸ ਹੋਏਗੀ, ਨਾ ਤੁਹਾਡੀ ਕੋਈ ਤੁਹਾਡਾ ਆਪਣਾ ਚਿਹਰਾ ਹੋਏਗਾ। ਕਿਸੇ ਵੀ ਤਰੀਕੇ ਨਾਲ ਤੁਸੀਂ ਇਹਨੂੰ ਸਿੱਖ ਕੇ ਤੇ ਬਹੁਤ ਹੀ ਵਧੀਆ ਹਾਈ ਇਨਕਮ ਜਿਹੜੀ ਆ YouTube ਦੇ ਜ਼ਰੀਏ ਕਰ ਸਕਦੇ ਹੋ। ਤੇ ਇਹ ਚੈਨਲ ਜਿਹੜਾ ਵਾ ਹੰਡਰਡ ਪਰਸੈਂਟ ਮੋਨੇਟਾਈਜ਼ ਹੁੰਦਾ ਆ, YouTube ਇਸ ਨੂੰ ਪਸੰਦ ਕਰਦਾ ਹੀ ਕਰਦਾ ਆ। ਨੈਕਸਟ ਚੈਨਲ ਆਈਡੀਆ ਆ ਕਿ ਤੁਸੀਂ ਪ੍ਰੋਡਕਟ ਦਿਖਾ ਕੇ ਸਟਾਰਟਿੰਗ ਵਿੱਚ ਇੱਕ ਜੋ ਵੀ ਤੁਹਾਡੇ ਕੋਲੋਂ ਜਿੰਨਾ ਪ੍ਰੋਡਕਟਸ ਨੂੰ ਤੁਸੀਂ ਯੂਜ਼ ਕਰਦੇ ਹੋ, ਜਿੰਨਾ ਦੀ ਚੰਗੀ ਜਾਣਕਾਰੀ ਤੁਸੀਂ ਦੂਸਰਿਆਂ ਨੂੰ ਪ੍ਰੋਵਾਈਡ ਕਰ ਕਰਵਾ ਸਕਦੇ ਹੋ। ਤੇ ਇਹਦੇ ਵਿੱਚ ਵੀ ਤੁਸੀਂ ਆਪਣਾ ਚਿਹਰਾ ਨਹੀਂ ਦਿਖਾਉਣਾ, ਤੁਸੀਂ ਆਪਣੇ ਜਿਹੜਾ ਵਾ ਪ੍ਰੋਡਕਟ ਨੂੰ ਹੀ ਦਿਖਾਉਣਾ ਆ, ਆਪਣੇ ਹੱਥਾਂ ਦੁਆਰਾ ਉਹਨਾਂ ਨੂੰ ਦਿਖਾ ਕੇ ਉੱਤੇ ਸਿਰਫ ਉਨੀ ਕੁ ਹੀ ਵੀਡੀਓ ਆਪਣੀ ਸੈਟਿੰਗ ਕਰਕੇ ਆਪਣੇ ਕੈਮਰੇ ਦੀ, ਉਨੀ ਕੁ ਹੀ ਕੈਮਰੇ ਦੀ ਨਹੀਂ ਸੌਰੀ ਫੋਨ ਤੋਂ ਹੀ ਵੀਡੀਓ ਬਣਦੀਆਂ ਨੇ ਸਾਰੀਆਂ ਸਾਰੇ। ਮਤਲਬ ਇਹ ਨਾ ਸੋਚਿਓ ਕਿ ਤੁਹਾਨੂੰ ਸਟਾਰਟਿੰਗ ਤੋਂ ਕੈਮਰਾ ਹੀ ਲੈਣਾ ਪੈਣਾ, ਨਹੀਂ, ਫੋਨ ਦੇ ਜ਼ਰੀਏ ਉਹਨਾਂ ਸਾਰਿਆਂ ਉਹਨਾਂ ਜਿਹੜੀਆਂ ਵੀਡੀਓਜ਼ ਨੂੰ, ਆਪਣੇ ਪ੍ਰੋਡਕਟਸ ਨੂੰ ਦਿਖਾ ਸਕਦੇ ਹੋ, ਉਹਦੇ ਬਾਰੇ ਜਾਣਕਾਰੀ ਦੇ ਸਕਦੇ ਹੋ। ਜੇ ਬੋਲ ਕੇ ਦੇ ਸਕਦੇ ਤਾਂ ਸਭ ਤੋਂ ਵਧੀਆ। ਜਿਸ ਤਰ੍ਹਾਂ ਮੈਂ ਦੱਸਿਆ ਕਿ ਤੁਸੀਂ ਆਪਣੀ ਵੋਇਸ ਜਿਹੜੀ ਆ A I ਦੁਆਰਾ ਜਨਰੇਟ ਕਰ ਸਕਦੇ ਹੋ, ਬਦਲ ਸਕਦੇ ਹੋ, ਪਰ ਜੇ ਤੁਸੀਂ ਆਪਣਾ ਬੋਲਣਾ ਵੀ ਨਹੀਂ ਚਾਹੁੰਦੇ, ਉਹਦੇ ਪਿੱਛੇ ਕੋਈ ਮਿਊਜ਼ਿਕ ਲਾ ਸਕਦੇ ਹੋ ਤੇ ਉਹਨੂੰ ਉਹਦੀ ਸਾਰੀ ਡਿਟੇਲ ਜਿਹੜੀ ਆ ਪ੍ਰੋਡਕਟ ਦੀ ਨਾਲ ਨਾਲ ਮੈਂਸ਼ਨ ਕਰ ਸਕਦੇ ਹੋ ਕਿ ਇਹਦੇ ਇਹ ਮੈਰਿਟ ਨੇ ਤੇ ਇਹ ਇਹਦੀਆਂ ਡੀਮੈਰਿਟਸ ਨੇ, ਗੁਣ ਤੇ ਔਗੁਣ ਉਹਦੇ ਨਾਲ ਨਾਲ ਦੱਸ ਸਕਦੇ ਹੋ। ਤੇ ਇਹਦੇ ਵਿੱਚ ਹੀ ਜਦੋਂ ਤੁਸੀਂ ਤੁਹਾਡਾ ਚੈਨਲ ਤੇ ਬਹੁਤ ਜ਼ਿਆਦਾ ਟ੍ਰੈਫਿਕ ਹੋ ਜਾਂਦੀ ਹੈ ਤਾਂ ਤੁਹਾਨੂੰ ਜੋ ਵੀ ਪ੍ਰੋਡਕਟ ਕੰਪਨੀਆਂ ਬਣਾਉਂਦੀਆਂ ਨੇ, ਉਹ ਤੁਹਾਨੂੰ ਖੁਦ ਐਡ, ਮਤਲਬ ਕਿ ਤੁਹਾਡੇ ਦੁਆਰਾ ਉਹ ਪ੍ਰੋਡਕਟ ਦੀ ਐਡ ਦਵਾਉਂਦੀਆਂ ਨੇ। ਉਹਦੇ ਕੋਲ ਉਹਨਾਂ ਕੋਲੋਂ ਵੀ, ਉਹਨਾਂ ਕੰਪਨੀਆਂ ਕੋਲੋਂ ਵੀ ਤੁਹਾਨੂੰ ਜਿਹੜਾ ਵਾ ਉਹ ਪੈਸੇ ਮਿਲਦੇ ਨੇ ਐਡ ਕਰਨ ਦੇ, ਤੇ ਤੁਹਾਨੂੰ ਜੋ ਤੁਸੀਂ ਵੀਡੀਓ ਪਾਉਣੀ ਆ ਆਪਣੇ ਚੈਨਲ ਤੇ ਉਹਦੇ ਵੀ ਮਿਲਣੇ। ਮਤਲਬ ਇਹ ਇੱਕ ਬਹੁਤ ਹੀ ਵਧੀਆ ਹਾਈ ਇਨਕਮ ਦਾ ਜਰੀਆ ਆ, ਪ੍ਰੋਡਕਟ ਦਿਖਾ ਕੇ ਕਿਸੇ ਵੀ ਚੀਜ਼ ਦਾ ਰਿਵਿਊ ਦੇਣਾ। ਤੇ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਸਾਈਟ ਤੇ ਚੈਨਲ ਦੱਸ ਦਿੰਦੀ ਆ ਜਿਨ੍ਹਾਂ ਨੇ ਬਿਨਾਂ ਚਿਹਰਾ ਦਿਖਾਇਆ ਆਪਣੇ ਜਿਹੜਾ Social Media ਤੇ ਇਹ ਇਸ ਮਤਲਬ ਕਿ ਇਸ ਤਰੀਕੇ ਨਾਲ ਜਿਹੜਾ ਬਹੁਤ ਵਧੀਆ ਤੇ ਬਹੁਤ ਹਾਈ ਇਨਕਮ ਕਰ ਰਹੇ ਨੇ ਉਹ। ਮਤਲਬ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਤੁਸੀਂ ਖੁਦ ਉਹਨਾਂ ਦਾ ਇੱਕ ਜਦੋਂ ਤੁਸੀਂ ਉਹਨਾਂ ਦਾ ਚੈਨਲ ਖੋਲੋਗੇ ਨਾ ਤੇ ਤੁਸੀਂ ਹੋ ਸਕਦਾ ਉਹਨਾਂ ਦੇ ਨਾਮ ਤੋਂ ਉਹਨਾਂ ਦਾ ਕੋਈ ਇੱਕ ਪੋਡਕਾਸਟ ਸੁਣ ਕੇ ਦੇਖਿਓ, ਉਹ ਤੁਸੀਂ ਹੈਰਾਨ ਹੋ ਜਾਓਗੇ। ਉਹਨਾਂ ਨੇ ਸਾਰਾ ਕੁਝ ਹੀ ਦੱਸਿਆ ਕਿ ਉਹ ਕਿੱਦਾਂ ਜਿਹੜਾ ਕਿੰਨੀ ਕਮਾਈ ਕਰ ਰਹੇ ਨੇ ਇਸ ਸਿਰਫ ਬਿਨਾਂ ਫੇਸ, ਬਿਨਾਂ ਚਿਹਰਾ ਦਿਖਾਏ ਆਪਣਾ ਜਿਹੜਾ ਵਾ ਇਹ ਕੰਮ ਕਰਕੇ ਉਹ ਵਧੀਆ ਕਮਾਈ ਕਰ ਰਹੇ ਨੇ। ਜੇ ਤੁਸੀਂ ਇਸ ਤਰੀਕੇ ਨਾਲ ਜਿਹੜਾ ਵਾ ਬਿਨਾਂ ਚਿਹਰਾ ਦਿਖਾਏ ਪ੍ਰੋਡਕਟ ਰਿਵਿਊ ਕਰਕੇ ਆਪਣਾ ਬਹੁਤ ਵਧੀਆ ਚੈਨਲ ਜਿਹੜਾ ਵਾ ਉਹ ਬਣਾ ਸਕਦੇ ਹੋ ਤੇ ਮੋਨੇਟਾਈਜ਼ ਹੋਣ ਤੋਂ ਬਾਅਦ ਤੁਹਾਨੂੰ ਬਹੁਤ ਵਧੀਆ ਕਮਾਈ ਆ ਸਕਦੀ ਆ। ਤੇ ਨੈਕਸਟ ਚੈਨਲ ਆ ਕਿ ਤੁਸੀਂ ਕਰਾਫਟ, ਜੇਕਰ ਤੁਹਾਨੂੰ ਆਰਟ ਐਂਡ ਕਰਾਫਟ ਆਉਂਦਾ ਆ ਤੇ ਤੁਸੀਂ ਆਪਣੇ ਘਰੇ ਹੀ, ਘਰ ਤੋਂ ਹੀ, ਮਤਲਬ ਕਿ ਕਹਿ ਦਿੰਦੇ ਆ ਨਾ ਕਿ ਵਾਧੂ ਘਾਟੂ ਸਮਾਨ ਤੋਂ ਚੀਜ਼ਾਂ ਨੂੰ ਕ੍ਰੀਏਟ ਕਰਕੇ ਆਪਣੇ ਚੈਨਲ ਤੇ ਬਿਨਾਂ ਚਿਹਰਾ ਦਿਖਾਇਆ ਉਹਨਾਂ ਦੀ ਵੀਡੀਓ ਬਣਾ ਕੇ ਅਪਲੋਡ ਕਰਕੇ ਵਧੀਆ ਕਮਾਈ ਕਰ ਸਕਦੇ ਹੋ, ਠੀਕ ਆ। ਡਾਈ ਡਾਈ ਕਰਾਫਟ ਚੈਨਲ ਜਿਹਦੇ ਵਿੱਚ ਆਰਟ ਐਂਡ ਕਰਾਫਟ ਨਾਲ ਰਿਲੇਟਡ ਕੁਛ ਵੀ ਤੁਸੀਂ ਮਤਲਬ ਪੇਂਟਿੰਗ, ਕਰਾਫਟਿੰਗ ਜਾਂ ਵਾਧੂ ਸਮਾਨ ਤੋਂ ਰੀਯੂਜ਼ ਕਰਕੇ ਉਹਨੂੰ ਕਿਸ ਤਰ੍ਹਾਂ ਰੀਯੂਜ਼ ਕਰਨਾ, ਹਨਾ, ਵਧੀਆ ਚੀਜ਼ਾਂ ਬਣਾਉਣੀਆਂ ਪੁਰਾਣੀਆਂ ਚੀਜ਼ਾਂ ਤੋਂ, ਹਨਾ, ਖਰਾਬ ਚੀਜ਼ਾਂ ਤੋਂ ਵਧੀਆ ਚੀਜ਼ ਬਣਾ ਦੇਣੀ, ਇਦਾਂ ਦੇ ਆਈਡੀਆਜ਼ ਦੇ ਨਾਲ ਤੁਸੀਂ ਵੀਡੀਓ ਕ੍ਰੀਏਟ ਕਰੋ ਜੇਕਰ ਤੁਹਾਡਾ ਇੰਟਰਸਟ ਆ। ਇਹਨਾਂ ਵਿੱਚੋਂ ਸਭ ਤੋਂ ਮੇਨ ਗੱਲ ਇਹ ਆ ਕਿ ਜਿਹਦੇ ਵਿੱਚ ਤੁਹਾਡਾ ਇੰਟਰਸਟ ਆ ਨਾ, ਤੁਸੀਂ ਉਹੀ ਕੰਮ ਕਰ ਸਕਦੇ ਹੋ, ਠੀਕ ਆ। ਬਾਕੀ ਮੇਨ ਗੱਲ ਕਿ ਜੇਕਰ ਤੁਹਾਡੇ ਵਿੱਚ ਸਬਰ ਹੈਗਾ ਤਾਂ ਫਿਰ ਇਹ ਕੰਮ ਕਰਿਓ। ਦੂਸਰੀ ਗੱਲ ਤੇ ਸਬਰ ਦੇ ਨਾਲ ਨਾਲ ਤੁਹਾਡਾ ਐਫਰਟ ਤੇ ਇੰਟਰਸਟ ਦੋਨੇ ਕੰਮ ਕਰਨਗੇ। ਜੇਕਰ ਤੁਸੀਂ ਟਾਈਮ ਦੇ ਸਕਦੇ ਹੋ ਥੋੜ੍ਹਾ ਬਹੁਤਾ, ਜਿੰਨਾ ਵੀ ਤੁਸੀਂ ਕੰਮ ਕਰੋਗੇ ਓਨਾ ਹੀ ਉਹ ਜਿਹੜਾ ਵਾ ਅੱਗੇ ਵਧੇਗਾ। ਜੇ ਤੁਸੀਂ ਟਾਈਮ ਦੇ ਸਕਦੇ ਹੋ, ਇੰਟਰਸਟ ਰੱਖ ਸਕਦੇ ਹੋ, ਇੰਟਰਸਟ ਨਾਲ ਕੰਮ ਕਰੋਗੇ ਤੇ ਐਫਰਟ, ਪੂਰਾ ਐਫਰਟ ਕਰ ਸਕਦੇ ਹੋ, ਤਾਂ ਫਿਰ ਤੁਸੀਂ ਹੰਡਰਡ ਪਰਸੈਂਟ ਸਕਸੈਸ ਹੋ ਸਕਦੇ ਹੋ ਤੇ ਵਧੀਆ ਕਮਾਈ, ਹਾਈ ਇਨਕਮ ਕਰ ਸਕਦੇ ਹੋ, ਠੀਕ ਹੈ। ਨੈਕਸਟ ਚੈਨਲ ਆ ਕਿਚਨ ਹੈਕ। ਜੇਕਰ ਤੁਸੀਂ ਕਿਚਨ ਹੈਕ ਤੁਹਾਨੂੰ ਨਹੀਂ ਆਉਂਦੀ ਤਾਂ ਤੁਸੀਂ ਸਰਚ ਮਾਰ ਕੇ ਦੇਖੋ ਕਿ ਕਿਹੜੇ ਹੈਕ ਦੁਆਰਾ ਆਪਾਂ, ਜਿਸ ਤਰ੍ਹਾਂ ਕਿਚਨ ਦੇ ਕਿੰਨੇ ਜ਼ਿਆਦਾ ਹੈਕ ਹੁੰਦੇ ਤਾਂ ਕਿ ਤੁਸੀਂ ਬਹੁਤ ਜ਼ਿਆਦਾ ਖਰਾਬ ਬਰਤਨ ਹੋ ਜਾਂਦੇ ਨੇ, ਸੜ ਜਾਂਦੇ ਨੇ, ਜਾਂ ਫਿਰ ਉਹਨਾਂ ਵਿੱਚ ਦਾਗ ਦੂਗ ਪਈ ਹਨਾ, ਹਲਦੀ ਹੁਲਦੀ ਦੇ ਦਾਗ ਜੰਮ ਜਾਂਦੇ ਨੇ, ਤੇ ਉਹਨਾਂ ਨੂੰ ਕਿੱਦਾਂ ਕਿਹੜੀ ਟ੍ਰਿਕ ਨਾਲ ਸਾਫ਼ ਕਰਦੇ ਹੋ, ਜਾਂ ਫਰਿੱਜ ਵਿੱਚ ਜੋ ਵੀ ਚੀਜ਼ਾਂ ਸਮਾਨ ਨੂੰ ਐਡਜਸਟ ਕਰਨ ਵਾਸਤੇ ਕੁਝ ਹੈਕ ਦੱਸੋ। ਮਤਲਬ ਕਿ ਕਿਚਨ ਨਾਲ ਰਿਲੇਟਡ ਜਾਂ ਕਿਸੇ ਵੀ ਤਰ੍ਹਾਂ ਦੇ ਹੈਕ ਜੋ ਅਗਲੇ ਇਨਸਾਨ ਨੂੰ ਜਾਂ ਤੁਹਾਡੇ ਵਿਊਅਰਸ ਨੂੰ ਇਨਫੋਰਮੇਸ਼ਨ ਦਿੰਦੇ ਹੋਣ, ਇਸ ਤਰ੍ਹਾਂ ਦੇ ਹੈਕ ਟਰਾਈ ਕਰਕੇ ਇਵੇਂ ਦੀਆਂ ਵੀਡੀਓਜ਼ ਬਹੁਤ ਵਾਇਰਲ ਹੁੰਦੀਆਂ ਨੇ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਤੁਸੀਂ ਆਪਣਾ ਇਹ ਚੈਨਲ ਗਰੋ ਕਰ ਸਕਦੇ ਹੋ। ਨੈਕਸਟ ਚੈਨਲ ਆ ਹੈਲਥ ਤੇ ਫਿਟਨੈਸ ਨਾਲ ਰਿਲੇਟਡ। ਜੇਕਰ ਤੁਹਾਨੂੰ ਖੁਦ ਆਪ ਤੁਸੀਂ ਆਪਣੇ ਹੈਲਥ ਕੌਨਸ਼ੀਅਸ ਹੋ ਤਾਂ ਫਿਰ ਤੁਹਾਨੂੰ ਥੋੜ੍ਹੀ ਬਹੁਤੀ ਜਾਣਕਾਰੀ ਹੋਏਗੀ, ਬਾਕੀ ਤੁਸੀਂ ਹੋਰ ਵੀ ਚੰਗੀ ਜੋ ਜਾਣਕਾਰੀ ਸਹੀ ਹੋਵੇ, ਠੀਕ ਹੈ। ਇਹ ਜਿਹੜਾ ਹੈਲਥ ਚੈਨਲ ਹੁੰਦੇ ਨਾ, ਇਹਦੇ ਨਾਲ ਜੋ ਵੀ ਤੁਸੀਂ ਅਗਲੇ ਨੂੰ ਇਨਫੋਰਮੇਸ਼ਨ ਦੇ ਰਹੇ ਹੋ, ਉਹਦੇ ਤੇ ਪਹਿਲਾਂ ਪੂਰੀ ਤਰ੍ਹਾਂ ਸਰਚ ਕਰੋ ਕਿ ਇਹ ਜਿਹੜੀ ਆ ਕਿਸੇ ਦੇ ਕਿਸੇ ਦਾ ਨੁਕਸਾਨ ਤਾਂ ਨਹੀਂ ਕਰਦੀ, ਹਨਾ। ਹੈਲਥ ਤੇ ਫਿਟਨੈਸ ਨਾਲ ਰਿਲੇਟਡ ਤੁਸੀਂ ਚੈਨਲ ਬਣਾ ਕੇ ਉਹਦੇ ਤੇ ਆਪਣੀਆਂ ਬਿਨਾਂ ਚਿਹਰਾ ਦਿਖਾਏ ਬੋਲ ਕੇ ਦੱਸ ਸਕਦੇ ਹੋ ਕਿ ਆਹ ਚੀਜ਼ ਨੂੰ ਖਾਣ ਨਾਲ weight ਵੱਧਦਾ ਆ, ਘੱਟਦਾ ਆ, ਕਿਸ ਤਰੀਕੇ ਨਾਲ, ਹਨਾ। ਤੁਸੀਂ ਆਪ ਹੀ ਜਦੋਂ ਇਸ ਫੀਲਡ ਵਿੱਚ ਜਾਓਗੇ, ਜੋ ਵੀ ਜਿਹਦੇ ਵਿੱਚ ਵੀ ਤੁਸੀਂ ਇੰਟਰਸਟਿਡ ਹੁੰਦੇ ਹੋ ਨਾ, ਜਦੋਂ ਤੁਸੀਂ ਉਹਦੇ ਬਾਰੇ ਥੋੜ੍ਹੀ ਜਿਹੀ ਇੱਕ ਸਟੈਪ ਲੈਂਦੇ ਹੋ ਨਾ, ਬਾਕੀ ਤੁਹਾਨੂੰ ਜਾਣਕਾਰੀ ਜਿਹੜੀ ਆ ਉਹ ਆਪਣੇ ਆਪ ਹੀ ਤੁਸੀਂ ਕੋਸ਼ਿਸ਼ ਕਰਨ ਲੱਗ ਜਾਂਦੇ ਹੋ ਅਤੇ ਤੁਹਾਨੂੰ ਬਹੁਤ ਹੌਲੀ ਹੌਲੀ ਕਰਕੇ ਉਹਦੇ ਬਾਰੇ ਬਹੁਤ ਸਾਰਾ ਗਿਆਨ ਹੋ ਜਾਂਦਾ ਆ। ਅਤੇ ਇਸ ਕਰਕੇ ਜਦੋਂ ਤੁਸੀਂ ਇਹ ਫੀਲਡ ਵਿੱਚ, ਜਿਹੜੇ ਵੀ ਫੀਲਡ ਵਿੱਚ ਜਿਸ ਵੀ ਚੀਜ਼ਾਂ ਨਾਲ ਰਿਲੇਟਡ ਇੰਟਰਸਟ ਰੱਖਦੇ ਹੋ, ਜਾਂ ਫਿਰ ਜੇ ਤੁਹਾਡਾ ਇੰਟਰਸਟ ਨਹੀਂ ਹੈਗਾ ਪਰ ਤੁਸੀਂ ਕਰਨਾ ਚਾਹੁੰਦੇ ਹੋ, ਤਾਂ ਆਪਣੇ ਆਪ ਹੀ ਤੁਸੀਂ ਜਿਹੜਾ ਉਹ ਚੀਜ਼ ਸਿੱਖ ਸਕਦੇ ਹੋ। ਅੱਜ ਹੀ ਇੱਕ ਮੈਂ ਪੋਡਕਾਸਟ ਸੁਣਨ ਡਈ ਸੀ, ਸੋਰੀ ਇੰਟਰਵਿਊ ਸੁਣਨ ਡਈ ਸੀ, ਉਹਨਾਂ ਨੇ ਕਿਹਾ ਕਿ ਮੰਨ ਲਓ ਕਿ ਕਿਸੇ ਬੰਦੇ ਨੂੰ ਮਤਲਬ ਕਿ ਕੋਈ ਚੈਨਲ ਕ੍ਰੀਏਟ ਕਰਨਾ ਹੀ ਨਹੀਂ ਆਉਂਦਾ, ਬਿਲਕੁਲ ਨਹੀਂ ਆਉਂਦਾ Social Media 'ਤੇ ਕਿ ਕਿ ਕਿਵੇਂ ਉਹ ਕੰਮ ਕਰੇ, ਕਿਵੇਂ ਚੈਨਲ ਕ੍ਰੀਏਟ ਕਰੇ। ਅਤੇ ਕਹਿੰਦੇ ਕਿ ਉਹ ਉਹਨਾਂ ਨੇ ਉਹਨੂੰ ਹੀ ਸਵਾਲ ਪੁੱਛਿਆ ਨੈਕਸਟ ਜੋ ਉਹਨਾਂ ਦੀ ਇੰਟਰਵਿਊ ਕਰ ਰਿਹਾ ਸੀ, ਕਹਿੰਦੇ ਕਿ ਸਰ ਤੁਹਾਨੂੰ ਐਰੋ ਮਤਲਬ ਕਿ ਪਲੇਨ ਚਲਾਉਣਾ ਆਉਂਦਾ ਆ? ਅਤੇ ਕਹਿੰਦੇ ਕਿ ਨਹੀਂ, ਮੈਨੂੰ ਪਲੇਨ ਉਡਾਉਣਾ ਤਾਂ ਨਹੀਂ ਆਉਂਦਾ। ਅਤੇ ਉਹ ਕਹਿੰਦੇ ਕਿ ਫਿਰ ਤੁਸੀਂ ਜੇ ਮੰਨ ਲਓ ਕਿ ਤੁਹਾਨੂੰ ਸਿਖਾਇਆ ਜਾਵੇ ਕਿ ਤੁਸੀਂ ਸਿੱਖ ਕੇ ਉਡਾ ਸਕਦੇ ਹੋ? ਕਹਿੰਦੇ ਹਾਂ, ਫਿਰ ਮੈਂ ਸਿੱਖ ਕੇ ਤੇ ਉਡਾ ਸਕਦਾ। ਇਸ ਤਰੀਕੇ ਨਾਲ ਕੋਈ ਵੀ ਚੀਜ਼ ਜਿਹੜੀ ਆ ਉਹ ਇੰਪੋਸੀਬਲ ਨਹੀਂ ਹੁੰਦੀ, ਪੋਸੀਬਲ ਹੋ ਜਾਂਦਾ ਹੈ ਕੰਮ ਜੇ ਤੁਸੀਂ ਸਿੱਖੋਗੇ ਤਾਂ, ਠੀਕ ਹੈ। ਅਤੇ ਹੈਲਥ ਨਾਲ ਰਿਲੇਟਡ ਤੁਸੀਂ ਚੈਨਲ ਬਣਾ ਕੇ ਉਹਦੇ 'ਤੇ ਵੀਡੀਓ, ਜਿਸ ਵੀ ਲੈਂਗੁਏਜ 'ਚ ਤੁਸੀਂ ਚੈਨਲ ਬਣਾ ਰਹੇ ਹੋ, ਹਿੰਦੀ, ਪੰਜਾਬੀ, ਇੰਗਲਿਸ਼, ਉਹਦੇ ਨਾਲ ਰਿਲੇਟਡ ਤੁਸੀਂ ਕਲਿੱਪਸ ਐਡ ਕਰਕੇ, ਉਹਦੀ ਐਡੀਟਿੰਗ ਕਰਕੇ, ਲਿਖ ਕੇ ਜਾਂ ਦਿਖਾ ਕੇ ਸਮਾਨ ਨੂੰ, ਅਤੇ ਉਹ ਤੁਸੀਂ ਵੀਡੀਓ ਪਾ ਕੇ ਵਧੀਆ ਚੈਨਲ ਗਰੋ ਕਰ ਸਕਦੇ ਹੋ। ਕਿਉਂਕਿ ਅੱਜ ਕੱਲ੍ਹ ਬਹੁਤ ਸਾਰੇ ਲੋਕ ਜਿਹੜੇ ਘਰੇ ਬੈਠੇ ਹੀ ਸਿਹਤ ਨਾਲ ਸੰਬੰਧਿਤ ਜਾਣਕਾਰੀ ਲੈਂਦੇ ਆ। ਜਿਸ ਤਰ੍ਹਾਂ ਹੁਣ ਸਰਦੀਆਂ ਸ਼ੁਰੂ ਹੋ ਰਹੀਆਂ ਵਾ, ਤਾਂ ਤੁਸੀਂ ਦੱਸ ਸਕਦੇ ਹੋ ਕਿ ਕਿੱਦਾਂ ਆਪਾਂ ਖੰਘ ਜ਼ੁਕਾਮ ਤੋਂ ਬਚ ਸਕਦੇ ਹਾਂ, ਸਰਦੀ ਤੋਂ ਬਚ ਸਕਦੇ ਹਾਂ, ਹੈ ਨਾ। ਜੋ ਵੀ ਸੀਜ਼ਨ ਨਾਲ ਰਿਲੇਟਡ ਅਤੇ ਜੋ ਵੀ ਤੁਸੀਂ ਹੈਲਥ ਨਾਲ ਰਿਲੇਟਡ ਜਦੋਂ ਵੀਡੀਓ ਕੈਚ ਕਰੋਗੇ ਤਾਂ ਆਪਣੇ ਆਪ ਤੁਹਾਨੂੰ ਜਿਹੜੀ ਜਾਣਕਾਰੀ ਹੋ ਜਾਏਗੀ। ਬਸ ਇੰਨਾ ਧਿਆਨ ਰੱਖਣਾ ਕਿ ਜੋ ਵੀ ਤੁਸੀਂ ਜਾਣਕਾਰੀ ਦੇ ਰਹੇ ਹੋ ਉਹਦੇ ਵਿੱਚ ਕਿਸੇ ਦਾ ਨੁਕਸਾਨ ਨਾ ਹੋਵੇ, ਹੈ ਨਾ, ਕਿਸੇ ਦੀ ਸਿਹਤ ਦਾ ਨੁਕਸਾਨ ਨਾ ਹੋਵੇ, ਆਪਣੇ ਫਾਇਦੇ ਦੇ ਚੱਕਰ ਵਿੱਚ ਕਿਸੇ ਦਾ ਨੁਕਸਾਨ ਨਾ ਹੋਵੇ। ਨੈਕਸਟ ਚੈਨਲ ਆ ਕੁਕਿੰਗ, ਜੋ ਕਿ ਬਹੁਤ ਵਧੀਆ ਚੈਨਲ ਆ। ਜੋ ਵੀ ਤੁਸੀਂ ਘਰ ਵਿੱਚ ਬਣਾਉਂਦੇ ਹੋ ਜਾਂ ਫਿਰ ਤੁਸੀਂ ਖਾਣਾ ਬਣਾਉਣ ਵਿੱਚ ਇੰਟਰਸਟ ਰੱਖਦੇ ਹੋ, ਖਾਸ ਕਰਕੇ ਲੇਡੀਜ਼ ਵਾਸਤੇ, ਹਾਊਸ ਵਾਈਫ ਵਾਸਤੇ, ਤੁਸੀਂ ਉਹ ਉਹਨਾਂ ਦੀਆਂ ਵੀਡੀਓਜ਼ ਪਾਓ ਕਿ ਤੁਸੀਂ ਉਹ ਕਿੱਦਾਂ ਬਣਾਇਆ। ਬੇਸ਼ੱਕ ਤੁਸੀਂ ਸ਼ਾਰਟ ਪਾਓ, ਲੌਂਗ ਪਾਓ, ਜਿਸ ਵੀ ਤਰੀਕੇ ਨਾਲ ਤੁਸੀਂ ਪਾ ਸਕਦੇ ਹੋ। ਤਾਂ ਇਹ ਚੈਨਲ ਵੀ ਜਿਹੜੇ ਆ ਬਹੁਤ ਲੋਕੀ ਵੇਖਦੇ ਨੇ, ਬਹੁਤ ਹੀ ਲੋਕ ਸਿੱਖਦੇ ਵੀ ਨੇ ਕਿ ਕਿਸ ਤਰ੍ਹਾਂ ਕਿਹੜੀ ਰੈਸਪੀ ਬਣਨੀ ਆ। ਅਤੇ ਇਸ ਤਰ੍ਹਾਂ ਇਹ ਵੀ ਤੁਸੀਂ ਬਿਨਾਂ ਚਿਹਰਾ ਦਿਖਾਏ ਬਣਾ ਸਕਦੇ ਹੋ।
ਜੇ ਤੁਸੀਂ ਆਪਣੀ ਵੌਇਸ ਵੀ ਜਨਰੇਟ ਨਹੀਂ ਕਰਨੀ, ਫਿਰ ਮੈਂ ਤੁਹਾਨੂੰ ਦੱਸਣ ਕਿ ਤੁਸੀਂ ਉਹਨੂੰ ਚੇਂਜ ਵੀ ਕਰ ਸਕਦੇ ਹੋ ਤੇ ਬੇਸ਼ੱਕ ਤੁਸੀਂ ਮਤਲਬ ਕਿ ਉੱਤੇ ਮੈਂਸ਼ਨ ਵੀ ਕਰਕੇ ਲਿਖ ਵੀ ਸਕਦੇ ਹੋ ਕਿ ਇਹ ਕਿੱਦਾਂ ਖਾਣਾ ਬਣ ਰਿਹਾ ਹੈ, ਹਨਾ? ਪਿੱਛੇ ਮਿਊਜ਼ਿਕ ਵੀ ਲਾ ਸਕਦੇ ਹੋ। ਇਹਦੇ ਸ਼ਾਰਟ ਵੀ ਬਹੁਤ ਹੀ ਜ਼ਿਆਦਾ ਵਾਇਰਲ ਹੁੰਦੇ ਨੇ ਤੇ ਲੌਂਗ ਵੀਡੀਓ ਤੋਂ ਲੋਕੀ ਸਿੱਖਦੇ ਹੀ ਨੇ ਕਿ ਕਿਹੜੀ ਰੈਸਪੀ ਕਿੱਦਾਂ ਬਣਨੀ ਆ। ਕੁਕਿੰਗ ਚੈਨਲ ਵੀ ਬਿਨਾਂ ਚਿਹਰਾ ਦਿਖਾਇਆ ਚਿਹਰਾ ਦਿਖਾਏ ਗਰੋ ਹੋ ਜਾਂਦੇ ਨੇ ਤੇ ਤੁਸੀਂ ਇਹਨੂੰ ਵੀ ਕ੍ਰੀਏਟ ਕਰ ਸਕਦੇ ਹੋ। ਨੈਕਸਟ ਗੇਮਿੰਗ। ਗੇਮਿੰਗ ਚੈਨਲ ਵਿੱਚ ਜ਼ਿਆਦਾਤਰ ਜਿਹੜੇ ਬੁਆਏਜ਼ ਇੰਟਰਸਟਿਡ ਹੁੰਦੇ ਨੇ। ਗੇਮਿੰਗ ਚੈਨਲ ਦੇ ਜ਼ਰੀਏ ਤੁਸੀਂ ਬਹੁਤ ਹੀ ਜ਼ਿਆਦਾ ਜਿਹੜੀ ਆ ਹਾਈ ਇਨਕਮ ਕਰ ਸਕਦੇ ਹੋ। ਖਾਸ ਕਰਕੇ ਜਦੋਂ ਵੀ ਤੁਸੀਂ ਚੈਨਲ ਕ੍ਰੀਏਟ ਕਰੋਗੇ ਤਾਂ ਉਹਦੇ ਵਿੱਚ ਤੁਸੀਂ ਜਿਹੜਾ ਇੱਕ ਆਪਸ਼ਨ ਆਉਂਦਾ ਵਾ ਕਿ ਇਹਨੂੰ ਕੌਣ ਦੇਖੇਗਾ, ਕਿਡ ਦੇ ਕਿਡਸ ਦੇਖਣਗੇ ਜਾਂ ਫਿਰ ਓਲਡ, ਹਨਾ, ਜਾਂ ਵੱਡੇ ਦੇਖਣਗੇ, ਤਾਂ ਤੁਸੀਂ ਉਹਦੇ ਉੱਤੇ ਕਿਡਸ ਤੇ ਅਲੋ ਕਰ ਦੇਣਾ ਕਿ ਇਹਨੂੰ ਕਿਡਸ, ਬੱਚੇ ਹੀ ਜ਼ਿਆਦਾ ਗੇਮਿੰਗ ਚੈਨਲ ਦੇਖਦੇ ਨੇ। ਤਾਂ ਤੁਸੀਂ ਤੁਸੀਂ ਦੇਖਿਆ ਹੋਵੇਗਾ, ਕਿਤੇ ਵੀ ਜਾਓ ਤੇ ਬੱਚੇ ਬਹੁਤ ਇੰਟਰਸਟ ਨਾਲ ਦੇਖਦੇ ਨੇ। ਇਹ ਚੈਨਲ ਵੀ ਬਹੁਤ ਜਲਦੀ ਗਰੋ ਕਰਦੇ ਨੇ। ਇਹਦੇ ਵਿੱਚ ਤੁਹਾਡੀ ਜਿਹੜੀ ਆ ਕੋਈ ਵੀ ਆਪਣਾ ਚਿਹਰਾ ਦਿਖਾਉਣ ਦੀ ਜ਼ਰੂਰਤ ਨਹੀਂ ਹੁੰਦੀ ਤੇ ਤੁਸੀਂ ਇਹ ਚੈਨਲ ਕ੍ਰੀਏਟ ਕਰਕੇ ਵੀ ਬਹੁਤ ਵਧੀਆ ਹਾਈ ਇਨਕਮ ਜਨਰੇਟ ਕਰ ਸਕਦੇ ਹੋ YouTube ਤੋਂ। ਤੇ ਸਭ ਤੋਂ ਲਾਸਟ ਚੈਨਲ ਹੇਅਰ ਸਟਾਈਲ, ਜੋ ਫੈਸ਼ਨ ਨਾਲ ਰਿਲੇਟਡ। ਤੇ ਮਤਲਬ ਕਿ ਚੈਨਲ ਤਾਂ ਹੋਰ ਵੀ ਬਹੁਤ ਸਾਰੇ ਹੁੰਦੇ ਨੇ ਜਿਨ੍ਹਾਂ ਨੂੰ ਤੁਸੀਂ ਜਿਹੜਾ ਵਾ ਮੈਂ ਲਾਸਟ ਵਿੱਚ ਬੋਨਸ ਟਿਪ ਦੇ ਦਾਂਗੀ ਤੁਹਾਨੂੰ ਕਿ ਇਹ ਇਹ ਹੋਰ ਵੀ ਇਹ ਸਾਰੇ ਚੈਨਲ ਹੋ ਸਕਦੇ ਨੇ, ਠੀਕ ਹੈ। ਤੁਸੀਂ ਜਿਹੜਾ ਵਾ ਕਿ ਹੇਅਰ ਸਟਾਈਲ ਕਰਕੇ ਉਹ ਮਤਲਬ ਕਿ ਆਪਣੇ ਹੇਅਰ ਹੀ ਦਿਖਾਣੇ ਆ, ਬੈਕ ਸਾਈਡ ਤੋਂ ਜੋ ਵੀ ਤੁਸੀਂ ਹੇਅਰ ਸਟਾਈਲ ਕਰ ਰਹੇ ਹੋ ਉਹਨੂੰ ਦਿਖਾ ਉਹਨੂੰ ਕਰਕੇ ਤੁਸੀਂ ਦਿਖਾ ਸਕਦੇ ਹੋ ਕਿ ਇਹ ਹੇਅਰ ਸਟਾਈਲ ਇਸ ਤਰੀਕੇ ਨਾਲ ਬਣਦਾ ਆ, ਹਨਾ। ਫੈਸ਼ਨ ਨਾਲ ਰਿਲੇਟਡ ਕਿ ਇਹ ਜਿਹੜੇ ਕਲੋ ਕੱਪੜੇ ਆ ਜਾਂ ਕਲੈਕਸ਼ਨ ਆਪਣੀ ਦਿਖਾ ਸਕਦੇ ਹੋ ਕਿ ਆਹ ਤੁਸੀਂ ਇੱਦਾਂ ਤਿਆਰ ਕਰਵਾਇਆ, ਇੰਨੇ 'ਚ ਤਿਆਰ ਕਰਵਾਇਆ। ਇਨਫੋਰਮੇਸ਼ਨ ਦੇਣੀ ਆ ਫੈਸ਼ਨ ਨਾਲ ਰਿਲੇਟਡ ਤੇ ਇਹ ਵੀ ਤੁਸੀਂ ਬਿਨਾਂ ਚਿਹਰਾ ਦਿਖਾਏ ਕੰਮ ਕਰ ਸਕਦੇ ਹੋ। ਇਵੇਂ ਦੇ ਚੈਨਲ ਜਿਹੜੇ ਆ ਉਹ ਕ੍ਰੀਏਟ ਕਰ ਸਕਦੇ ਹੋ। ਸੋ ਸੋ ਲਾਸਟ ਵਿੱਚ ਜੇ ਤੁਹਾਨੂੰ ਥੋੜੀ ਵੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ ਜੀ।